ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਪਲੀਜ਼ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂ, ਪਾਣੀ ਪਾਤਾ ਤੈਨੂੰ, ਉਹ ਪਿਆ ਤੇਰਾ ਪਾਣੀ, ਪੀ ਲੈ ਚੰਗਾ। ਅਸੀਂ ਹਰਮਨ ਨੂੰ ਦਵਾਈ ਦਵਾ ਲਈ, ਉਹਦਾ ਕੰਨ ਦੁਖਦਾ ਵਿਚਾਰੇ ਦਾ, ਕਿਉਂਕਿ ਹਰਮਨ ਦਾ ਜਿਹੜਾ ਕੰਨ ਦੁਖਦਾ ਜੀ ਵਿਚਾਰੇ ਦਾ, ਤਾਂ ਕਰਕੇ ਅਸੀਂ ਜਾ ਰਹੇ ਹਾਂ ਉਹਨੂੰ ਦਵਾਈ ਦਵਾਉਣ। ਤੇ ਕਿਉਂਕਿ ਦਵਾਈ ਬਹੁਤ ਜ਼ਰੂਰੀ ਆ, ਫਿਰ ਸਕੂਲ ਜਾਣਾ ਉਹਨੇ, ਸਕੂਲ ਨਹੀਂ ਗਿਆ ਹੈਗਾ ਕਿਉਂਕਿ ਅੱਜ ਉਹਦਾ ਕੰਨ ਦੁਖਦਾ ਸੀ ਤਾਂ ਕਰਕੇ। ਪਤਾ ਨਹੀਂ ਕੀ ਕਰੀ ਜਾਂਦੇ ਨੇ।
ਜਿਹੜੀ ਪੱਕੇ ਚ ਪਾਰਕ ਬਣਨੀ ਆਦਾ, ਆਲੇ ਦੁਆਲੇ ਪੱਕਾ ਕਰਦੇ ਹੋਣਗੇ, ਵਿੱਚ ਪਾਰਕ ਬਣਾ ਦੇ।
ਨੀਵਾਂ ਉਤਰੇ ਕਰੂ ਕਿਤੇ ਨਾ ਅਗਲਾ ਪਾਣੀ ਕੱਢ ਜੇ ਕਰੂ ਮੀਆਂ ਵੇਲੇ।
ਹੈਂ? ਨਾ, ਫਿਰ ਆਲੇ ਦੁਆਲੇ ਐ ਕਿਵੇਂ ਕਰ ਜੇ ਕਰੂਗਾ, ਘਾਹ ਕਰ ਦੇਣਗੇ ਨੀਚੇ,
ਹਾਂ, ਪਾਰਕ ਵੀ ਦੇਖ ਲਓ, ਸਾਫ ਸਫਾਈ ਕਰਨੀ ਛੱਡਤੀ ਸੀ।
ਨਹੀਂ,
ਪੌੜੀਆਂ ਚੜਾ ਦੇਣਗੇ।
ਨਹੀਂ ਹਰਮਨ, ਐਂ ਖੁੱਲਾ ਹੀ ਰੱਖਣਗੇ ਮੈਨੂੰ ਲੱਗਦਾ ਹੁਣ ਤਾਂ ਪੁੱਤ ਇਹ।
ਗਰਿੱਲ ਲਾਉਣਗੇ ਅਗਲੇ ਮੈਨੂੰ।
ਆ ਜਿੱਥੇ ਆਹ ਨੀਵਾਂ ਜਿਹਾ ਕਰਦੇ ਨੇ, ਮੈਨੂੰ ਇੱਥੋਂ ਲੱਗਦਾ ਪੌੜੀਆਂ ਚੜਾ ਦੇਣਗੇ। ਹੋਰ।
ਤੇ ਘਰੇ ਆ ਗਏ ਸੀਗੇ। ਹੁਣ ਇੰਨੀ ਜ਼ਿਆਦਾ ਗਰਮੀ ਆ ਨਾ ਬਾਹਰ ਤਾਂ ਬਹੁਤ ਜ਼ਿਆਦਾ। ਹਰਮਨ ਦੀ ਦਵਾਈ ਹੈ ਜਿਹੜੀ ਲਿਆਂਦੀ, ਟਾਈਮ ਬਾਹਲਾ ਲੱਗ ਗਿਆ ਸਾਨੂੰ। ਅਸੀਂ ਗਏ ਸੀਗੇ ਘਰੋਂ ਪੌਣੇ ਕੁ ਦੋ ਵਜੇ ਹਨਾ। ਡਾਕਟਰ ਜੀ ਉਹ ਜਦੋਂ ਅਸੀਂ ਗਏ, ਪਰਚੀ ਕਟਾਈ, ਮੈਡਮਾਂ ਕਹਿੰਦੀਆਂ ਵੀ ਡਾਕਟਰ ਆ ਜਾਣਗੇ, ਡਾਕਟਰ ਜੀ ਆ ਜਾਣਗੇ ਹਨਾ ਦੋ ਕੁ ਵਜੇ। ਅਸੀਂ ਬੈਠੇ ਰਹੇ, ਪਹਿਲਾਂ ਆਏ ਨਹੀਂ ਡਾਕਟਰ ਜੀ ਤੇ ਅਸੀਂ ਢਾਈ ਤਿੰਨ ਵਜੇ ਤੱਕ ਹਨਾ। ਫਿਰ ਅਸੀਂ ਬਾਜ਼ਾਰ ਤੋਂ ਥੋੜ੍ਹਾ ਜਿਹਾ ਕੁਛ ਲੈਣਾ ਸੀਗਾ ਸਮਾਨ ਜਿਹਾ, ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਇੰਨਾ ਬਾਜ਼ਾਰ 'ਚ ਆਏ ਆਉਂਦੇ ਹਾਂ ਤੇ ਆ ਜਾਣਗੇ ਹਨਾ ਡਾਕਟਰ। ਤੇ ਅਸੀਂ ਫੇਰ ਆਏ ਜੀ, ਫਿਰ ਡਾਕਟਰ ਸਾਹਿਬ ਜੀ ਸਾਨੂੰ ਮਿਲੇ ਨੇ ਸਵਾ ਕੁ ਪੰਜ ਵਜੇ। ਅਸੀਂ ਆ ਗਏ ਹੁਣ ਦਵਾਈ ਲੈ ਕੇ। ਹੁਣ ਟਾਈਮ ਹੋ ਗਿਆ ਸਾਢੇ ਛੇ। ਸਬਜ਼ੀ ਵਗੈਰਾ ਬਣਾਉਣੀ ਆ, ਕੱਦੂ ਲਿਆਏ ਆ, ਹਰਮਨ ਦਾ ਫੇਵਰੇਟ ਆ ਕੱਦੂ, ਤੇ ਕੱਦੂ ਦੀ ਆਪਾਂ ਬਣਾਉਂਦੇ ਆ ਜੀ ਸਬਜ਼ੀ। ਤੇ ਚਾਹ ਰੱਖਦੀ ਆ ਪਹਿਲਾਂ ਤਾਂ, ਪਾਣੀ ਦੇਤਾ ਹਰਮਨ ਨੂੰ ਵਿਚਾਰੇ ਨੂੰ, ਦਵਾਈ ਦਿੱਤੀ ਆ। ਹੁਣ ਹੋ ਗਿਆ, ਕਹਿੰਦਾ ਮੈਂ ਸੌਣਾ ਹੁਣ ਮੰਮੀ। ਚਾਹ ਪੀਏਗਾ? ਹਾਂ, ਮੈਂ ਚਾਹ ਧਰ ਕੇ ਆਉਂਦੀ ਆ ਪੁੱਤ। ਤੇ ਆਹ ਦੇਖੋ ਦਵਾਈਆਂ ਦਿੱਤੀਆਂ ਨੇ ਵਿਚਾਰੇ ਜਵਾਕ ਨੂੰ ਹਨਾ, ਤਰਸ ਜਿਹਾ ਹੀ ਆਉਂਦਾ ਜਵਾਕ ਦਾ ਜਦੋਂ ਇੰਨੀਆਂ ਦਵਾਈਆਂ ਖਾਣੀਆਂ ਪੈਂਦੀਆਂ। ਆਹ ਕੰਨ 'ਚ ਪਾਉਣ ਨੂੰ ਦਿੱਤੀ ਆ, ਆਹ ਕੰਨ 'ਚ ਪਾਉਣ ਨੂੰ ਦਿੱਤੀ ਆ, ਦੋ ਤਿੰਨ ਟਾਈਮ ਪਾਉਣੀ ਆ, ਚਾਰ ਚਾਰ ਬੂੰਦਾਂ ਪਾਉਣੀਆਂ ਨੇ ਹਨਾ। ਬਾਕੀ ਇਹ ਜਿਹੜੀ ਖਾਣ ਵਾਲੀ ਦਿੱਤੀ ਆ ਇਹਨੂੰ ਮੈਡੀਸਨ, ਹਰਮਨ ਨੂੰ ਪੰਜ ਦਿਨਾਂ ਦੀ ਦਵਾਈ ਦਿੱਤੀ ਆ। ਤੇ ਉਹਨਾਂ ਨੇ ਕਿਹਾ ਵੀ ਦੁਬਾਰੇ ਫਿਰ ਦਿਖਾ ਕੇ ਜਾਇਓ। ਵਾਹਿਗੁਰੂ ਜੀ, ਚਲੋ ਪਰਮਾਤਮਾ ਜੀ, ਇਹੀ ਦਵਾਈ ਨਾਲ ਫਰਕ ਪੈ ਜਾਣਾ। ਅੱਗੇ ਵੀ ਹੋ ਜਾਂਦਾ ਇਹਨੂੰ ਕੰਨ ਦੀ ਪ੍ਰੋਬਲਮ ਥੋੜ੍ਹੀ ਜਿਹੀ। ਤੇ ਚਲੋ ਇਹ ਦਵਾਈ ਮੈਂ ਇੱਕ ਦਵਾਈ ਦੇਤੀ ਇਹਨੂੰ, ਕੰਨ 'ਚ ਪਾਤੀ। ਬਾਕੀ ਦਵਾਈਆਂ ਨੇ ਜਿਹੜੀਆਂ ਇੱਕ ਰਾਤ ਨੂੰ ਦੇਣੀ ਹੈ, ਇੱਕ ਖਾਲੀ ਪੇਟ ਦੇਣੀ ਹੈ ਇਹਨੂੰ ਆਹ ਗੋਲੀ। ਤੇ ਬਾਕੀ ਜਿਹੜੀ ਰਾਤ ਨੂੰ ਦੇਣੀਆਂ ਨੇ ਉਹ ਮੈਂ ਦੋ ਗੋਲੀਆਂ ਅਲੱਗ ਕੱਢਤੀਆਂ। ਹੁਣ ਜੀ ਮੈਂ ਕਰਦੀ ਹਾਂ ਆਹ ਚਾਹ ਧਰ ਕੇ ਆਉਣੀ ਆ ਹਨਾ, ਦਵਾਈ ਨੂੰ ਪਾ ਦਾਂ ਇਹਦੇ ਵਿੱਚ ਹੀ। ਟੈਨਸ਼ਨ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਜਵਾਕ ਬਿਮਾਰ ਹੁੰਦੇ ਨੇ ਹਨਾ, ਆਪ ਦਾ ਆਪ ਕੁਛ ਦੁਖੇ ਨਾ, ਕੋਈ ਟੈਨਸ਼ਨ ਬਾਜੀ ਨਹੀਂ ਹੁੰਦੀ ਵੀ ਚੱਲ ਕੋਈ ਗੱਲ ਨਹੀਂ ਆਰਾਮ ਆ ਜਾਊ, ਪਰ ਬੱਚਿਆਂ ਦਾ ਦੇਖਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਚਲੋ ਜੀ, ਵਾਹਿਗੁਰੂ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਜਵਾਕਾਂ ਤੇ ਹਨਾ। ਦਵਾਈ ਹੈ ਜਿਹੜੀ ਆਪਾਂ ਸਾਂਭ ਦਈਏ। ਠੀਕ ਹੈ ਜੀ।
ਰਾਤ ਨੂੰ ਜਿਹੜੀ ਦੇਣੀ ਆ, ਆਹ ਦੇਤੀ, ਰੱਖਤੀ ਆ। ਦੋ ਟਾਈਮ ਦੇਣੀ ਆ, ਸਵੇਰ ਤੇ ਸ਼ਾਮ। ਇਹ ਮੈਂ ਰੱਖਤੀ ਆ ਕੱਢ ਕੇ ਹਨਾ। ਇੱਕ ਆਹ ਗੋਲੀ ਆ, ਦੋ ਗੋਲੀਆਂ ਜਿਹੜੀਆਂ ਸਵੇਰ ਸ਼ਾਮ ਦੇਣੀਆਂ ਨੇ। ਰਾਤ ਵਾਲੀ ਅਜੇ ਮੈਂ ਕੱਢੀ ਨਹੀਂ ਹੈਗੀ, ਮੈਂ ਕਿਹਾ ਚਲੋ ਫੇਰ ਦਊਂਗੀ ਹਨਾ। ਰਾਤ ਵਾਲੀ ਦਵਾਈ ਹੈ ਜਿਹੜੀ, ਮੈਂ ਕਿਹਾ ਚਲੋ ਮੈਂ ਫੇਰ ਕੱਢ ਲੂੰਗੀ ਹਨਾ, ਜਦੋਂ ਦੇਣੀ ਹੋਊਗੀ। ਇਹ ਹੁਣ ਸ਼ਾਮ ਨੂੰ ਦਊ। ਪਹਿਲਾਂ ਮੈਂ ਪਹਿਲੀ ਗੋਲੀ ਦਿੱਤੀ ਇਹਨੂੰ ਛੇ ਕੁ ਵਜੇ, ਬਾਕੀ ਦੋ ਗੋਲੀਆਂ ਨੇ ਉਹ ਅੱਠ ਸਾਢੇ ਕੁ ਅੱਠ ਵਜੇ ਦਊਂਗੀ। ਪੈਂਦਾ ਇਹ ਦਸ ਕੁ ਵਜੇ ਦੇ ਤਕਰੀਬਨ ਹਨਾ ਹਰਮਨ, ਤੇ ਅਸੀਂ ਸਾਰੇ ਸਾਨੂੰ ਦਸ ਵੱਜ ਜਾਂਦੇ ਨੇ ਪੈਣ ਨੂੰ, ਉਦੋਂ ਮੈਂ ਰਾਤ ਵਾਲੀ ਗੋਲੀ ਦੇ ਦਊਂਗੀ। ਹੁਣ ਮੈਂ ਧਰ ਕੇ ਆਉਂਦੀ ਹਾਂ ਜੀ ਚਾਹ ਹਨਾ। ਚਲੋ ਚਾਹ ਧਰਦੇ ਹਾਂ, ਮੈਂ ਪੀਣੀ ਹੈ ਤੇ ਡੈਡੀ ਨੇ ਪੀਣੀ ਹੈ ਚਾਹ ਹਨਾ। ਚਾਹ ਤੋਂ ਬਿਨਾਂ ਤਾਂ ਆਪਣਾ ਜਮੀ ਨਹੀਂ ਸਰਦਾ, ਗਰਮੀ ਭਾਵੇਂ ਜਿੰਨੀ ਮਰਜ਼ੀ ਹੋਵੇ। ਠੀਕ ਹੈ ਜੀ, ਚਲੋ ਚਾਹ ਬਣਾ ਲੈਂਦੇ ਹਾਂ, ਫਿਰ ਕਰਦੇ ਹਾਂ ਸਬਜ਼ੀ ਦੀ ਤਿਆਰੀ। ਸਬਜ਼ੀ ਬਣਾਉਣੀ ਹੈ ਕੱਦੂ ਰਾਮ। ਸਬਜ਼ੀ ਲੈਂਦੀ ਹੈ ਜੀ ਕੱਦੂ ਦੀ, ਕਿਉਂਕਿ ਕੱਦੂ ਦੀ ਹਰਮਨ ਵੀ ਸਬਜ਼ੀ ਖਾ ਕੇ ਬਹੁਤ ਖੁਸ਼ ਆ ਤੇ ਘਰ ਦੇ ਸਾਰੇ ਮੈਂਬਰ ਹੀ ਖਾ ਕੇ ਖੁਸ਼ ਨੇ ਕੱਦੂ ਦੀ ਸਬਜ਼ੀ ਹਨਾ। ਇੱਕ ਮਿਰਚਾਂ ਖਤਮ ਹੋਈ ਪਈਆਂ ਸੀ ਬਾਹਰੇ ਵਿਹੜੇ ਦੇ ਵਿੱਚ, ਸਰਦਾਰ ਜੀ ਨੇ ਮੋਟਰਸਾਈਕਲ ਕੱਢ ਕੇ ਕਾਫੀ ਦਿਨ ਹੋ ਗਏ ਹਨਾ ਨਹੀਂ ਸਟਾਰਟ ਕਰਿਆ ਸੀ, ਉਹਨੂੰ ਸਟਾਰਟ ਕਰ ਰਹੀ ਹਾਂ। ਤੇ ਮੈਂ ਚਾਹ ਧਰ ਕੇ ਗਈ ਸੀ, ਢੱਕਣੀ ਭੁੱਲ ਗਈ, ਢੱਕ ਦਿੰਦੀ ਹਾਂ ਹੁਣ ਮੈਂ। ਇੱਕ ਡੋਂਗਾ ਜਿਹਾ ਉਹਦੇ ਵਿੱਚ ਪਾ ਲੂੰਗੀ ਸਬਜ਼ੀ ਨੂੰ ਹਨਾ। ਪਹਿਲਾਂ ਚਾਹ ਪੀ ਲਈ, ਮਿਰਚਾਂ ਖਤਮ ਹੋਈਆਂ ਪਈਆਂ ਸੀ, ਟਮਾਟਰ ਜਿਹੇ ਖਤਮ ਹੋਏ ਪਏ ਸੀਗੇ ਤੇ ਉਹ ਲੈ ਕੇ ਆਉਣ ਵਾਲੇ ਸੀਗੇ ਹਰੀਆਂ ਮਿਰਚਾਂ। ਚਲੋ ਇਹਨੂੰ ਤਾਂ ਮੈਂ ਫੇਰ ਹੀ ਖੋਲਦੀ ਹਾਂ, ਪਹਿਲਾਂ ਮੈਂ ਚਾਹ ਵਗੈਰਾ ਅਸੀਂ ਪੀ ਲਈਏ। ਹਵਾ ਬਹੁਤ ਸੋਹਣੀ ਚੱਲਦੀ ਹੈ ਵਿਹੜੇ 'ਚ। ਚਾਹ ਵਗੈਰਾ ਪੀ ਲਈ ਸੀ, ਅੱਜ ਮੈਂ ਲੇਟ ਹੋ ਗਈ ਹਾਂ ਸਬਜ਼ੀ ਤੋਂ। ਮੈਂ ਕਿਹਾ ਚੱਲ ਸਬਜ਼ੀ ਕੱਟ ਲਾਂ, ਹਜੇ ਬਾਬਾ ਜੀ ਲੱਗੇ ਨੇ, ਫਿਰ ਜੋਤ ਵਗੈਰਾ ਲਾਉਂਗੀ। ਹਰਮਨ ਸੌਂ ਗਿਆ ਦਵਾਈ ਲੈ ਕੇ। ਹੈਲੋ ਹਾਂਜੀ, ਤੇ ਉਰੇ ਆਪਾਂ ਕੱਟ ਰਹੇ ਸੀਗੇ ਕੱਦੂ ਦੀ ਸਬਜ਼ੀ। ਵੀਡੀਓ ਆ ਜਿਹੜੀ ਨਹੀਂ ਲੌਂਗ ਹੋ ਜਾਣੀ ਸੀ, ਮੈਂ ਕਿਹਾ ਚਲੋ ਮੈਂ ਸ਼ੋਰਟ 'ਚ ਕਰ ਦਿੰਦੀ ਹਾਂ ਵੀਡੀਓ ਨੂੰ, ਫਾਸਟ ਫਾਸਟ ਕਰਤੀ ਆਪਾਂ ਵੀਡੀਓ। ਆਪਾਂ ਸਬਜ਼ੀ ਕਰ ਰਹੇ ਸੀ ਤਿਆਰ ਤੇ ਟਾਈਮ ਹੋ ਚੁੱਕਿਆ ਸੀਗਾ ਜੀ, ਸੱਤ ਵੱਜ ਵੱਜ ਗਏ ਸੀਗੇ। ਤੇ ਆਪਾਂ ਚਲੋ ਮੈਂ ਕਿਹਾ ਆਹ ਕਰ ਦਿੰਦੇ ਹਾਂ ਹਨਾ, ਸਬਜ਼ੀ ਤਿਆਰ ਕਰਕੇ ਤੜਕਾ ਵਗੈਰਾ ਰੱਖ ਦਿੰਦੇ ਹਾਂ। ਜਿਹੜੀਆਂ ਮਿਰਚਾਂ ਤੇ ਟਮਾਟਰ ਸੀਗੇ ਉਹ ਮੈਂ ਕੱਢ ਕੇ ਅੰਦਰ ਰੱਖੇ ਸੀਗੇ ਰਸੋਈ ਦੇ ਵਿੱਚ। ਹਵਾ ਬਹੁਤ ਸੋਹਣੀ ਚੱਲਦੀ ਸੀ ਵਿਹੜੇ ਦੇ ਵਿੱਚ, ਤਾਂ ਕਰਕੇ ਆਪਾਂ ਆ ਕੇ ਬਾਹਰੇ ਬਹਿ ਗਏ ਸੀ, ਠੀਕ ਹੈ ਜੀ। ਤੇ ਚਲੋ ਜੀ ਆਪਾਂ ਫੇਰ ਸਬਜ਼ੀ ਸੁਬਜ਼ੀ ਰਸੋਈ ਦੇ ਵਿੱਚ ਜਾ ਕੇ ਕਰਦੇ ਹਾਂ।
ਹਰਮਨ ਤਾਂ ਸੌਂ ਗਿਆ
ਨਹੀਂ ਗਾ ਦੁਖਦਾ ਹੀ ਗਾ।
ਤੇ ਰਾਤ ਦੁਖਦਾ ਸੀ ਨਾ ਦਾ। ਉਹ ਕਿੱਥੇ ਲਾਏ ਜਿਹੜੇ?
ਇਸ ਪਿੰਡ
ਚੱਲ ਵਧੀਆ।
ਮਾਂ ਨੂੰ ਕਹਿ ਕੇ ਆਇਆ।
ਹੂੰ
ਤੇ ਉਹਨੇ ਨਹੀਂ ਮੈਨੂੰ ਮੈਂ ਵੱਢਣਾ ਦੇ, ਕਹਿੰਦਾ ਨਹੀਂ ਫਿਰ ਵੱਢਦਾ ਨਹੀਂ।
ਹੂੰ
ਮੈਂ ਫਿਰ ਆਦਾ ਲੋਕ ਐ ਜਾਏ ਤਾਂ ਮੈਂ ਕਰਮਾਂ ਪਾਈਆਂ ਆ ਉਧਰ ਨੂੰ ਤਾਂ ਇੰਨਾ ਕਿ ਨਹੀਂ ਹੈਗਾ ਨੇ ਵਾਰ ਕਰਨ ਦੋ ਵਿਘਾ ਜੋ ਬੱਤੀ ਚੌਂਤੀ ਪਤਾ ਨਹੀਂ ਆਪਣੇ ਕਿ ਨਹੀਂ ਹੈ ਸੰਤਾਲੀ।
ਉਰੇ ਜੀ ਬੈਠੇ ਸੀ, ਚਲੋ ਘਰ ਦੇ ਆਏ ਸੀਗੇ, ਉਹ ਬਾਹਰੋਂ ਆਏ ਸੀਗੇ ਘਰ ਦੇ, ਉਹਨਾਂ ਨੂੰ ਪਾਣੀ ਪੂਣੀ ਦੇ ਦਿੱਤਾ ਸੀ ਮੈਂ, ਚਾਹ ਵਗੈਰਾ ਪੀ ਕੇ ਗਏ ਸੀਗੇ ਉਹ ਅਤੇ ਬਹਿ ਗਏ ਸੀ ਉਰੇ। ਅਸੀਂ ਗੱਲਾਂ ਬਾਤਾਂ ਕੀਤੀਆਂ ਹੈ ਨਾ, ਅਤੇ ਮੈਂ ਕਿਹਾ ਨਾਲ ਨਾਲ ਮੈਂ ਸਬਜ਼ੀ ਕੱਟ ਦਿੰਦੀ ਹਾਂ, ਫਿਰ ਰਸੋਈ 'ਚ ਜਾ ਕੇ ਬਣਾਉਂਦੇ ਹਾਂ ਜੀ। ਅਤੇ ਉਦੋਂ ਮੈਂ ਦੱਸਣਾ ਭੁੱਲ ਗਈ ਸੀ ਸੱਚੋਂ ਵੀ ਆਪਣਾ ਮੈਂ ਕਹਿੰਦੀ ਸੀਗੀ ਵੀ ਰਸੋਈ ਦੇ ਵਿੱਚ ਹੈ ਨਾ ਕੀ ਕਰਨਾ ਸੀ। ਰਸੋਈ ਦੇ ਵਿੱਚ ਜਿਹੜਾ ਤੜਕਾ ਮੈਂ ਟਮਾਟਰ ਅਤੇ ਮਿਰਚਾਂ ਲੈ ਕੇ ਚਲੀ ਗਈ ਸੀ, ਤੜਕਾ ਮੈਂ ਆਪਣਾ ਤਿਆਰ ਕਰਕੇ ਰੱਖਿਆ ਹੀ ਸੀਗੀ ਜੀ, ਮਿਕਸੀ ਦੇ ਵਿੱਚ ਕਰ ਲਿਆ ਸੀ ਆਪਣੇ ਤੜਕਾ ਤਿਆਰ। ਫਿਰ ਇਹ ਹੋ ਜਾਂਦਾ ਕਈ ਵਾਰ ਨਾ ਲਾਈਟ ਚਲੀ ਜਾਂਦੀ ਆ, ਤਾਂ ਕਰਕੇ ਹੀ ਤੜਕਾ ਜਿਹੜਾ ਮੈਂ ਮਿਸ ਮਿਕਸੀ ਦੇ ਵਿੱਚ ਕਰਕੇ ਬਣਾ ਕੇ ਰੱਖ ਦਿੰਦੀ ਹਾਂ, ਫਿਰ ਬਾਅਦ ਦੇ ਵਿੱਚ ਸਬਜ਼ੀ ਕੱਟ ਲੈਂਦੀ ਹਾਂ, ਕਿਉਂਕਿ ਫਿਰ ਲਾਈਟ ਦਾ ਨਹੀਂ ਪਤਾ ਹੁੰਦਾ, ਫਿਰ ਬੰਦਾ ਲਾਈਟ ਦੀ ਵੇਟ ਕਰੀ ਜਾਂਦਾ ਬੈਠਾ ਨਾ। ਫਿਰ ਅਸੀਂ ਘਰ ਦੀਆਂ ਗੱਲਾਂ ਕਰ ਰਹੇ ਸੀ ਬੈਠੇ ਹੈ ਨਾ ਦੋਨੇ ਜਣੇ, ਅਤੇ ਚਲੋ ਜੀ ਉਰੇ ਜਲਦੀ ਜਲਦੀ ਕੱਟ ਲਈ ਸੀ ਮੈਂ ਸਬਜ਼ੀ ਗੱਲਾਂ ਗੱਲਾਂ ਦੇ ਵਿੱਚ।
ਤੜਕਾ ਜੀ ਜਿਹੜਾ ਮੈਂ ਮਿਕਸੀ ਦੇ ਵਿੱਚ ਉਹ ਕਰ ਲਿਆ ਸੀਗਾ, ਹਲਦੀ ਕੱਢਣ ਵਾਲੀ ਆ। ਤੇ ਕੱਦੂ ਦਿੱਤਾ ਭਾਈ ਨੇ ਚਾਲੀ ਰੁਪਏ ਕਿਲੋ, ਕਹਿੰਦੇ ਮਹਿੰਗਾ ਹੋ ਗਿਆ ਦੁਬਾਰੇ। ਮੈਂ ਤਾਂ ਜਿੰਨੇ ਵਾਰ ਕੱਦੂ ਦੀ ਸਬਜ਼ੀ ਬਣਾਈ ਹੈ ਚਾਲੀ ਰੁਪਏ ਕਿਲੋ ਹੀ ਮਿਲਿਆ ਹਨਾ। ਮਹਿੰਗੇ ਹੋ ਗਏ ਕਹਿੰਦੇ ਕੱਦੂ ਮਹਿੰਗੇ ਹੋ ਗਏ। ਅੱਜ ਮੈਂ ਲਸਣ ਨਹੀਂ ਪਾਇਆ ਸਬਜ਼ੀ 'ਚ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਮੈਂ ਕਿਹਾ ਛੱਡੋ ਲਸਣ ਕੀ ਪਾਉਣਾ ਹਨਾ। ਥੋੜ੍ਹੀ ਜਿਹੀ ਮਲਾਈ ਆ ਉਹ ਪਈ ਹੈਗੀ, ਉਹ ਕਰਨ ਵਾਲੀ ਗਰਮ, ਉਹ ਵੀ ਮੈਂ ਕਿਹਾ ਚਲੋ ਕਰ ਹੀ ਲੈਂਦੀ ਹਾਂ, ਗੈਸ ਤੇ ਉਹ ਰੱਖ ਲੈਂਦੀ ਹਾਂ। ਘਿਓ ਖਤਮ ਹੋ ਗਿਆ ਸੀ ਦੇਸੀ।
ਚਲੋ ਇਹ ਤੜਕਾ ਜਿਹੜਾ ਆਪਾਂ ਨੇ ਰੱਖ ਲਿਆ, ਹੁਣ ਸਬਜ਼ੀ ਫਿਰ ਧੋ ਕੇ ਪਾਉਂਗੀ ਇਹਦੇ ਵਿੱਚ। ਇੱਧਰ ਮਲਾਈ ਪਾਉਣੀ ਆ ਹੁਣ। ਸਬਜ਼ੀ ਮੈਂ ਕੱਟ ਲਈ ਸੀਗੀ ਕੱਦੂ ਦੀ, ਧੋਣੀ ਆ ਇਹਨੂੰ, ਬਸ ਪਾਣੀ ਪਾ ਕੇ ਰੱਖਦੀ ਆ ਨਾ। ਹੁਣ ਮੈਂ ਥੋੜੀ ਜਿਹੀ ਪਤਾ ਦੇਸੀ ਘਿਓ ਦਾ ਜਿਹੜਾ ਖਤਮ ਹੋ ਗਿਆ, ਮੈਂ ਕਿਹਾ ਚਲੋ ਮਲਾਈ ਪਈ ਆ ਡੋਂਗਾ ਭਰਿਆ, ਇਹ ਗਰਮ ਕਰ ਲੈਂਦੀ ਆ ਹਨਾ। ਠੀਕ ਹੈ ਜੀ, ਇਹਨੂੰ ਤੜਕੇ ਨੂੰ ਢੱਕ ਦਿੰਦੀ ਆ ਨਾ। ਥੋੜੇ ਜਿਹੇ ਭਾਂਡੇ ਪਏ ਨੇ, ਉਹ ਸਾਫ਼ ਕਰਦੀ ਆ। ਦੁੱਧ ਆ ਜਿਹੜਾ ਹੁਣ ਆਥਣੇ ਲੈਣ ਲੱਗੇ, ਅੱਗੇ ਸਵੇਰੇ ਲਿਆਉਂਦੇ ਸੀ, ਮੈਂ ਸਵੇਰੇ ਉਬਾਲੀ ਦੇ ਦਿੰਦੇ ਸੀ ਹਨਾ। ਹੁਣ ਚਲੋ ਆਥਣੇ ਆਉਂਦਾ, ਹੁਣ ਅਸੀਂ ਦੁੱਧ ਨੂੰ ਉਬਾਲੀ ਦੇਣੀ ਆ। ਮੈਨੂੰ ਇਹ ਹੋ ਗਿਆ ਵੀ ਪਹਿਲਾਂ ਹਨਾ ਆਹ ਹੋ ਜਾਊਗਾ, ਮਲਾਈ ਪੱਤੀ ਕਰ ਲੈਂਦੀ ਆ, ਕਿਉਂਕਿ ਘਿਓ ਨਹੀਂ ਹੈਗਾ ਦੇਸੀ, ਖਤਮ ਹੋ ਗਿਆ ਅੱਜ ਸਵੇਰੇ, ਤਾਂ ਕਰਕੇ ਜੀ। ਇੱਕ ਗਰਮੀ ਆ, ਬੱਸ ਕਰਾਈ ਪਈ ਆ। ਬਾਹਰੇ ਬਹੁਤ ਸੋਹਣੀ ਹਵਾ ਚੱਲਦੀ ਆ ਬਾਹਰੇ। ਅੱਜ ਮੈਂ ਲੇਟ ਤਾਂ ਹੋ ਗਈ ਸਬਜ਼ੀ ਤੋਂ, ਕਿਉਂਕਿ ਹਰਮਨ ਨੂੰ ਦਵਾਈ ਦਵਾਉਣ ਜਾਣਾ ਪਿਆ। ਜਵਾਕ ਦਾ ਕੰਨ ਬਹੁਤ ਦੁਖਦਾ ਸੀ ਵਿਚਾਰੇ ਦਾ, ਦਿੰਨੀ ਆ ਉਹਨੂੰ ਦਵਾਈ। ਚਲੋ ਇਹ ਮੈਂ ਸਬਜ਼ੀ ਧੋ ਕੇ ਰੱਖਦੀ ਹਾਂ ਹਨਾ। ਗਰਮੀ 'ਚ ਇਹ ਹੁੰਦਾ ਵੀ ਜੇ ਕਿਹੜਾ ਰਸੋਈ 'ਚ ਆ ਜੇ, ਸਾਰਾ ਕੰਮ ਛੇਤੀ ਛੇਤੀ ਕੰਪਲੀਟ ਕਰਕੇ ਨਿਕਲ ਜਾਈਏ, ਕਿਉਂਕਿ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ, ਬਸ ਕਰਾਤੀ ਗਰਮੀ ਨੇ। ਤਾਈਓ ਹਜੇ ਦੁੱਧ ਰਹਿੰਦਾ ਮੇਰਾ ਉਬਾਲੀ ਦੇਣ ਤੋਂ। ਮੈਂ ਕਿਹਾ ਚਲੋ ਜਦੋਂ ਰੋਟੀ ਬਣਾਉਂਗੀ ਨਾ ਉਦੋਂ ਦੁੱਧ ਨੂੰ ਉਬਾਲੀ ਦੇ ਦੂੰਗੀ। ਇੱਕ ਗੈਸ ਤੇ ਦੁੱਧ ਨੂੰ ਉਬਾਲੀ ਆ ਜਾਊ, ਇੱਕ ਤੇ ਰੋਟੀ ਬਣ ਜੂਗੀ। ਇੰਨਾ ਮੈਂ ਤੜਕਾ ਬਣਨ ਵਾਲੇ ਸਬਜ਼ੀ ਪਾਉਣੀ ਆ, ਡਿਮ ਕਰਕੇ ਗੈਸ ਫਿਰ ਅੰਦਰ ਚਲੀ ਜਾਊਂਗੀ ਹਨਾ। ਇੱਧਰ ਇੰਨਾ ਮਲਾਈ ਹੈ ਜਿਹੜਾ ਉਹਦਾ ਘਿਓ ਬਣ ਰਿਹਾ ਹੈ। ਇੱਕ ਪੰਥ ਦੋ ਕਾਜ ਐਵੇਂ ਕਰਦੀ ਆ ਮੈਂ ਹਨਾ। ਗਰਮੀ ਆ ਜਿਹੜੀ, ਹਾਏ ਹਾਏ, ਤੌਬਾ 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 ਤੌਬਾ। ਇੱਕ ਉੱਧਰ ਫੋਨਾਂ ਤੇ ਮੈਸੇਜ ਆ ਰਹੇ ਨੇਗੇ, ਉਹ ਮੈਂ ਫ੍ਰੀ ਹੋ ਕੇ ਹੀ ਦੇਖੂੰਗੀ, ਕਿਉਂਕਿ ਅੱਜ ਮੈਂ ਜਾਣਾ। ਮੈਂ ਹਰਮਨ ਨੂੰ ਕਿਹਾ ਸੀ ਵੀ ਤੂੰ ਤੇਰੇ ਡੈਡੀ ਨਾਲ ਜਾ ਕੇ ਦਵਾਈ ਲਿਆ ਹਨਾ, ਵੀ ਮੇਰੇ ਫਿਰ ਕੰਮ ਨੇ ਜਿਹੜੇ ਘਰੇ ਆ ਕੇ ਲੇਟ ਹੋ ਜਾਂਦੇ ਨੇ। ਫਿਰ ਆਪਾਂ ਨੂੰ ਪਤਾ ਹੀ ਹੈ ਬੱਚੇ ਜਿਹੜੇ ਮਾਵਾਂ ਬਿਨਾਂ ਨਹੀਂ ਹਿਲਦੇ ਹਨਾ। ਤੇ ਮੈਂ ਡਿੰਮ ਕਰ ਦਿੰਦੀ ਹਾਂ ਹੁਣ। ਤੇ ਮੈਂ ਕਿਹਾ ਚਲੋ ਫੋਨ ਮੈਂ ਫੋਨ ਤੇ ਫਿਰ ਮੈਸੇਜ ਦੇਖਣ ਲੱਗ ਗਈ ਨਾ, ਮੇਰੀ ਰੋਟੀ ਪਾਣੀ ਜਿਹੜੀ ਲੇਟ ਹੋ ਜਾਣੀ ਹੈ ਹਨਾ। ਤਾਂ ਕਰਕੇ ਨਾ ਮੈਂ ਪਹਿਲਾਂ ਆਹ ਕੰਮ ਕਰਕੇ ਰਸੋਈ ਦਾ, ਫਿਰ ਮੈਸੇਜ ਦੇਖੂੰਗੀ ਸਾਰਿਆਂ ਦੇ।
ਚਲੋ ਇੱਧਰ ਆਪਾਂ ਸਬਜ਼ੀ ਪਾ ਦਈਏ। ਤੜਕਾ ਜਿਹੜਾ ਆਪਣਾ ਦੇਖੋ ਘਿਓ ਛੱਡ ਗਿਆ, ਇੱਧਰ ਮਲਿਆਈ ਇਹ ਵੀ ਘਿਓ ਆ ਜਾਂਦਾ, ਇਹਨੂੰ ਫਿਰ ਪੁਣ ਕੇ ਰੱਖ ਦਊਂਗੀ ਫਰਿੱਜ 'ਚ ਘਿਓ ਨੂੰ ਹਨਾ, ਜਦੋਂ ਠੰਡਾ ਹੋ ਗਿਆ। ਤੇ ਚਲੋ ਆਪਾਂ ਫਿਰ ਅੰਦਰ ਏਸੀ 'ਚ ਜਾਵਾਂਗੇ, ਦਸ ਕੁ ਮਿੰਟ ਡਿਮ ਕਰਕੇ ਗੈਸ ਸਬਜ਼ੀ ਵਾਲਾ, ਫਿਰ ਗੱਲਾਂ ਬਾਤਾਂ ਕਰਦੇ ਹਾਂ ਜੀ ਅੰਦਰ ਜਾ ਕੇ ਹਨਾ।
ਹਾਂਜੀ, ਤੇ ਚਲੋ ਹੁਣ ਆਪਾਂ ਸਬਜ਼ੀ ਆ ਜਿਹੜੀ ਡਿਮ ਗੈਸ ਕਰਕੇ ਧਰਿਆ ਏ, ਤੇ ਜਿਹੜਾ ਆਪਣਾ ਉਹ ਸੀਗਾ ਘਿਓ ਆ ਉਹ ਵੀ ਗਰਮ ਹੋ ਗਿਆ। ਇੰਨਾ ਮੈਂ ਕਿਹਾ ਚਲੋ ਠੰਡਾ ਹੋ ਜੂ, ਫਿਰ ਫਰਿੱਜ 'ਚ ਧਰਿਆਂਗੇ ਪੁਣ ਕੇ ਹਨਾ। ਗਰਮੀ ਇੰਨੀ ਜ਼ਿਆਦਾ ਨਾ ਰਹੇ ਰੱਬ ਦਾ ਨਾਂ। ਠੀਕ ਹੈ ਜੀ, ਤੇ ਜੀ ਚਲੋ ਆਪਾਂ ਕੱਲ ਨੂੰ ਨਵੇਂ ਬਲੌਗ ਨਾਲ ਮਿਲਾਂਗੇ ਹਨਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਆ ਕਰੋ ਸਾਰੀਆਂ ਭੈਣਾਂ, ਸਾਰੇ ਭਰਾ ਹਨਾ। ਤੇ ਚਲੋ ਜੀ ਕੱਲ ਨੂੰ ਨਵੇਂ ਬਲੌਗ ਨਾਲ ਮਿਲਾਂਗੇ, ਹੁਣ ਚਿਰ ਤੁਸੀਂ ਇੰਜੋਏ ਕਰੋ ਅੱਜ ਦੇ ਬਲੌਗ ਨਾਲ। ਓਕੇ ਜੀ, ਬਾਏ।